ਨੇੜੇ ਨੇੜੇ ਵਿਖਾ ਕੇ ਬਸ ਬਸ ਬਸ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਹੋਰ ਸੰਦੀਪ ਵੀਰ, ਸਤਿ ਸ਼੍ਰੀ ਅਕਾਲ ਸੰਦੀਪ ਵੀਰ ਜੀ, ਕੀ ਹਾਲ ਜੀ?
ਹੋਰ ਬਾਈ ਜੀ ਸਭ ਠੀਕ ਠਾਕ ਜੀ?
ਕਿਰਪਾ ਕਿਰਪਾ ਵਾਹਿਗੁਰੂ ਦੀ।
ਚਲੋ
ਅੰਦਰ ਵਿਖਾ ਦਿਓ। ਹੋਰ ਸੁਣਾਓ, ਸਿਹਤਾਂ, ਘਰ ਪਰਿਵਾਰ ਠੀਕ ਠਾਕ ਹੈ?
ਬਾ ਵਧੀਆ ਜੀ। ਮਾਲ ਮੂਲ ਦਾ ਤਾਂ ਵਿੱਚ ਹੀ ਬੈਠੇ ਨੇ ਲੱਗਦਾ।
ਆਹ ਵਿੱਚ ਵੇਖ ਗਏ ਪੰਜ ਵੈੜਾਂ, ਉਹ ਉਹਨਾਂ ਵੀਰਾਂ ਨੂੰ ਉਹ ਜਿਹੜੇ ਗਏ ਜਾਂਦੇ, ਇਹਨਾਂ ਨੂੰ ਦਿੱਤੀਆਂ ਨੇ, ਭੇਜਤੀਆਂ।
ਠੀਕ ਹੈ। ਕਿੱਥੋਂ ਲਈਆਂ ਬਾਈਆਂ ਨੇ?
ਇਹ ਇੱਧਰ ਮੁੱਲ ਉੱਪ ਕੇ ਜਗਾਵਾਂ ਵਾਲੇ ਭੇਜਤੀਆਂ ਉਹ ਵੈੜਾਂ ਵਿੱਚ।
ਅੱਛਾ ਲੋਪੋ ਗਿਆ। ਠੀਕ ਹੈ ਠੀਕ ਹੈ, ਚਲੋ।
ਹਾਂ
ਹੋਰ ਮਾਲ ਪਿਛਲਾ ਵੇਖਿਆ ਜੀ?
ਹਾਂਜੀ ਹਾਂਜੀ, ਕਿਰਪਾ ਮਹਾਰਾਜ ਦੀ ਚੱਲੀ ਜਾਂਦਾ ਜੀ, ਬਹੁਤ ਵਧੀਆ।
ਠੀਕ ਹੈ।
ਪਰਸੋਂ ਵੀ ਆਇਆ ਸੀ ਲਾਟ ਗਾਈਆਂ ਦਾ, ਚੱਲ ਪਿਆ ਆਪਣੇ, ਚੱਲ ਗਈਆਂ ਆਪਣੇ ਕੋਈ ਗੱਲ ਨਹੀਂ।
ਹਾਂਜੀ ਹਾਂਜੀ। ਚਲੋ ਅੱਜ ਫਿਰ ਕਿੰਨੇ ਬਾਈ ਜੀ
ਅੱਜ ਮੇਰੇ ਖਿਆਲ ਗਿਆਰਾਂ ਬਾਰਾਂ ਹੋਣਗੀਆਂ ਟੋਟਲ।
ਕਰੀ ਸ਼ੁਰੂ?
ਹਾਂਜੀ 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 ਹਾਂਜੀ।
ਇਹ ਤੇ ਬੁਰੇ ਤੋਂ ਲੱਗੀ ਫਿਰ। ਅੱਜ ਬਾਈ ਜੀ ਸੂਆ ਜੀ
ਪਹਿਲਾ ਆਇਆ ਜੀ ਸੰਦੀਪ ਵੀਰ।
ਦੰਦਾਂ 'ਚ ਰੱਖੀ ਝੋਟੀ ਹਨਾ ਢਾਈ ਫਿਰ।
ਹਾਂ, ਦੰਦ ਪੱਟ ਕੇ ਵਿਖਾਇਓ ਯਾਰ। ਇਹ ਚਾਰ ਦੰਦ ਆ ਕੱਟੀ ਦੇ, ਇੱਥੋਂ ਵਿਖਾ ਦਿਓ।
ਲਓ ਜੀ ਕਰੋ ਚੈੱਕ, ਪਿਓਰ ਹਰਿਆਣਾ ਬੁਰੀ ਹਨਾ ਜੀ। ਇਹ ਧਿਆਨ ਨਾਲ
ਪਿਆਰ ਨਾਲ ਪਿਆਰ ਨਾਲ ਵਿਖਾਈ ਦੇ, ਚਾਰੇ ਦੰਦ ਆ ਚਾਰੇ ਹੀ।
ਚਾਰ ਆ ਜੀ, ਚਾਰ ਹੀ ਆ। ਤੋਰੋ ਬਾਈ ਜੀ, ਕਿੰਨਾ ਦੁੱਧ ਆ ਹੁਣ?
ਸੰਦੀਪ ਵੀਰ ਜੀ ਚੌਦਾਂ ਕਿਲੋ ਨੈਟ ਕੱਟੀ ਥੱਲੇ ਦੁੱਧ ਤਿਆਰ।
ਵਾਹ ਠੀਕ ਆ, ਚੌਦਾਂ ਕਿਲੋ ਦੁੱਧ।
ਇੱਧਰ ਪਾਣੀ ਵਿਖਾ ਲੈ, ਆਣ ਲੈ ਐਂ ਤਾਂ ਲੈ।
ਇੱਧਰ ਤੋਰੋ। ਲਓ ਜੀ ਪੂਰੀ ਕੁਆਲਿਟੀ ਝੋਟੀ ਦੇ, ਚਵਾਪ ਸਮਾਨ ਬਿਲਕੁਲ ਵਧੀਆ ਜੀ।
ਹੂੰ ਬੱਚੇ ਸੰਦੀਪ ਵੀਰ ਹੁਣੇ ਲਵਾਏ ਆ ਝੋਟੀਆਂ ਤੇ, ਬਹੁਤ ਸਾਫ ਸੂਫ ਕੱਟੀ ਆ।
ਹਾਂਜੀ ਹਾਂ, ਬੱਚੇ ਹੁਣੇ ਲਵਾਏ ਜੀ। ਠੀਕ ਆ ਬਾਈ ਜੀ। ਫਿਰ ਕਿੰਨੇ ਘਰ ਜੋ ਕਿੰਨਾ ਟਾਈਮ ਹੋ ਗਿਆ ਸੀ ਨੂੰ?
ਸੰਦੀਪ ਵੀਰ ਚੌਦਾਂ ਕਿਲੋ ਕੱਟੀ ਥੱਲੇ ਨੈਟ ਦੁੱਧ ਤਿਆਰ ਹੈ।
ਹਾਂਜੀ ਲੈ ਚਲੋ।
ਹਾਂ, ਮੁੱਲ ਸੰਦੀਪ ਵੀਰ ਜੀ ਮਾਲ ਦੇ ਤਕਰੀਬਨ ਆਪਾਂ ਆਪਣਾ ਬੰਦ ਵੀਡੀਓ ਆਪਣਾ ਫੋਨ ਤੇ ਕਰ ਲਾਂਗੇ ਜੀ।
ਵਿੱਚ ਖਿੱਚ ਲਈ। ਹਾਂਜੀ ਬੰਦੋ ਬੰਦੋ ਜੀ। ਅੱਛਾ ਮੁੱਲ ਫੋਨ ਤੇ ਹੋਊਗਾ ਜੀ?
ਹਾਂਜੀ ਹਾਂਜੀ ਹਾਂਜੀ, ਮੁੱਲ ਫੋਨ ਤੇ ਹੋ ਜਾਏਗਾ ਜੀ।
ਠੀਕ ਆ ਚਲੋ
ਠੀਕ, ਤੇ ਬਾਕੀ ਤੁਸੀਂ ਪ੍ਰੋਪਰ ਵਿਖਾ ਦਿਓ ਝੋਟੀ।
ਆ ਵਿਖਾ ਦੇ ਦੁੱਧ ਮਾੜਾ ਚੰਗੀ ਤਰ੍ਹਾਂ ਇੱਧਰ ਖਾ ਲੈ।
ਆ ਇੱਧਰੋਂ ਵੀ ਵਿਖਾ ਦਿਓ। ਬਹੁਤ ਸੋਹਣਾ ਚੁਆਪ ਸਮਾ ਕੱਟੀ ਦਾ।
ਠੀਕ ਆ,
ਠੀਕ ਹੈ, ਹਾਂ ਪਿਓਰ ਬੂਰੀ ਹੈ।
ਪਿਓਰ ਬੋਰੀ ਹਰਿਆਣੇ ਦੀ ਹੈ ਨਾ ਜੀ। ਆ ਵੀ ਸੂਈ ਹੈ ਜੀ?
ਹਾਂਜੀ ਸੰਦੀਪ ਵੀਰ, ਇਹ ਇਹ ਆਪਣਾ ਪਰਸੋਂ ਸੂਈ ਸੀਗੀ, ਹੁਣ ਬੋਲਿਓ ਸਾਰੀ ਸਾਫ਼ ਕਰ ਦਿੱਤੀ ਹੈ ਝੋਟੀ, ਸਾਰੀ ਸਾਫ਼ ਕਰਤੀ ਹੈ।
ਅੱਛਾ ਸਾਫ ਕਰਤੀ ਆ। ਠੀਕ ਆ, ਬੜੀ ਵੇਲ ਬੋਲੀ ਮੈਂ ਨਹੀਂ।
ਬਹੁਤ ਚੰਗੀ ਹੈ ਝੋਟੀ, ਤੋਰ ਕੇ ਵਿਖਾਇਓ।
ਖੋਲੋ ਵੀਰ, ਕਿੰਨਾ ਬੋਲਾ ਜੀ ਹੁਣ?
ਇਹ ਦੂਜਾ ਸੂਆ ਵਾ ਸੰਦੀਪ ਵੀਰ। ਹੁਣ ਬੋਲਾ ਹੋਊਗਾ, ਕਈ ਝੂਠ ਮਾਰਨ ਨੂੰ ਕਹਿੰਦੇ ਸਟਾਰਟਿੰਗ ਪੰਦਰਾਂ ਸੋਲਾਂ ਕਿਲੋ, ਮੋਟਰਾਂ ਤੇ ਹੈ ਨਹੀਂ ਯਾਰ।
ਹਾਂ ਨਾ ਨਾ ਬਿਲਕੁਲ ਬਿਲਕੁਲ।
ਠੀਕ ਹੈ, ਇਹਨੇ ਝੋਟੀ ਅਠਾਰਾਂ ਕਿਲੋ ਦੀ ਮੇਰੀ ਗਰੰਟੀ ਆ।
ਹਾਂਜੀ
ਠੀਕ ਹੈ, ਝੋਟੀ ਅਠਾਰਾਂ ਕੱਢ ਜੇ, ਵੀਹ ਕੱਢ ਜੇ, ਕਿਉਂਕਿ ਮੌਸਮ ਵਧੀਆ ਵਾ।
ਹੂੰ ਹੂੰ ਬਿਲਕੁਲ ਬਿਲਕੁਲ ਜੀ।
ਤੇ ਪਿੱਛੋਂ ਵਿਖਾ ਦਿਓ ਮੁੰਡੇ, ਪਿੱਛੋਂ ਵਿਖਾਇਓ।
ਵੀ ਪਿੱਛੇ ਵਿਖਾ ਦੇ ਹੋਰ ਪਿੱਛੇ। ਠੀਕ ਹੈ।
ਦੁੱਧ ਸੰਦੀਪ ਵੀਰ ਜੀ ਵੀਹ ਕਿਲੋ ਝੋਟੀ ਛੱਡਦੀ ਨੇ।
ਹਾਂ ਇਹ ਤੋਰ ਵੀਰ। ਲਓ ਜੀ ਪੂਰੀ ਵੱਡੀ ਝੋਟੀ ਹੈ, ਐ ਸਿੰਗ ਸੁੰਗ ਨਿੱਕਾ ਵੇਖੋ ਕਰਾਂ ਦੇ।
ਹਾਂ ਹਾਂ
ਨਹੀਂ ਬਹੁਤ ਕੁਆਲਿਟੀ ਦੀ ਝੋਟੀ ਆ ਜੀ, ਪਲੀ ਪੁਲੀ ਬੜੀ ਆ।
ਹਾਂ, ਝੋਟੀ ਹੈ ਦਾਣੇ ਦੀ ਪਲੀ ਹੈ ਜੀ, ਦਾਣੇ ਦੀ ਪਲੀ ਹੈ ਝੋਟੀ।
ਹਾਂਜੀ ਹਾਂ, ਦਾਣੇ ਦੀ ਪਲੀ ਹੈ ਜੀ
ਹਾਂ ਸੰਦੀਪ ਵੀਰ ਬਹੁਤ ਚੰਗੀ ਝੋਟੀ ਹੈ, ਜੇ ਬੋਲਿਓ ਸਾਫ਼ ਕਰਤੀ ਸਾਰੀ।
ਬਿਲਕੁਲ ਜੀ। ਆ ਜਾਓ ਵੀਰੇ, ਆ ਜਾਓ
ਪਰਸੋਂ ਸ਼ਾਮ ਦੀ ਸੂਈ, ਜੇਰ ਜੂਰ ਬਹੁਤ ਵਧੀਆ ਪੈ ਗਈ ਝੋਟੀ ਦੀ।
ਆ ਜਾਓ ਆ ਜਾਓ।
ਇਹਦਾ ਮੁੱਲ ਵੀ ਫਿਰ ਬਾਈ ਜੀ ਫੋਨ ਤੇ ਹੀ।
ਹਾਂਜੀ ਸੰਦੀਪ ਵੀਰ ਜੀ, ਮੁੱਲ ਫੋਨ ਤੇ ਕਰਾਂਗੇ ਸਾਰੇ ਮਾਲ ਦਾ ਤਕਰੀਬਨ।
ਚਲੋ ਲੋ ਜੀ, ਮੁੱਲ ਫੋਨ ਤੇ ਹੀ ਹੋਊਗਾ।
ਹਾਂ,
ਨਹੀਂ, ਪੂਰੀ ਕੁਆਲਿਟੀ ਹੈ ਬਾਈ ਜੀ, ਪੂਰੀ ਝੋਟੀ ਕੁਆਲਿਟੀ ਹੈ।
ਬਹੁਤ ਚੰਗੀ ਝੋਟੀ, ਬਹੁਤ ਚੰਗੀ, ਬਰੀਕੀਆਂ ਬਰੂਕੀਆਂ ਬਹੁਤ ਚੰਗੀਆਂ।
ਚਲੋ ਹਾਂ, ਹਾਂਜੀ ਹਾਂਜੀ।
ਹੁਣ ਨਾ ਥੋੜੀ ਜਿਹੀ ਸਾਫ਼ ਕੀਤੀ ਵੀ ਆ, ਤਾਂ ਕਾਗਜ਼ ਵਰਗੀ ਝੋਟੀ ਆ।
ਹੂੰ, ਚਲੋ ਤੇ ਆ ਗਾਈਆਂ ਫਿਰ ਬਾਈ ਵੀ ਸੂਈ ਆ?
ਹਾਂਜੀ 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 ਇਹ ਸੰਦੀਪ ਵੀਰ ਜੀ ਗੱਭਣ ਹੈ ਬੱਚੀ।
ਅੱਛਾ, ਗੱਭਣ।
ਹਾਂ, ਗੱਭਣ ਹੈ ਬੱਚੀ।
ਦੂਜਾ ਸੂਆ ਜੀ?
ਇਹਨੇ ਪਹਿਲੇ ਸੂਏ ਬੱਚੀ ਨੇ ਅਠੱਤੀ ਸੈਂਤੀ ਕਿਲੋ ਦੁੱਧ ਭਰਿਆ ਹੋਇਆ ਜੀ।
ਅੱਛਾ, ਠੀਕ ਆ।
ਹਾਂ ਹਾਂ
ਇਹ ਵੀ ਖੋਲੋ ਜੀ।
ਹਾਂ।
ਕਿੰਨੇ ਟਾਈਮ ਲੈ ਜੂ ਜੀ ਹੁਣ?
ਸੰਦੀਪ ਵੀਰ, ਦਿਨ ਦੋ ਲੈ ਜੇ, ਤਿੰਨ ਲੈ ਜੇ, ਤੇ ਆਪਣਾ ਵੈਸੇ ਤਿਆਰੀ 'ਚ ਆ ਬੱਚੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਹਾਂ
ਹਾਂ ਲੈ ਐਤਕੀ ਬਾਜੀ ਫਿਰ ਦੁੱਧ ਕਿੰਨਾ ਕਰੂਗੀ ਜੀ ਇਹ?
ਸੰਦੀਪ ਵੀਰ, ਦੁੱਧ ਪੰਤਾਲੀ ਸੰਤਾਲੀ ਲੀਟਰ ਬੱਚੀ ਭਰ ਦੂਗੀ।
ਪੰਤਾਲੀ ਸੰਤਾਲੀ ਲੀਟਰ।
ਹਾਂ ਹਾਂ, ਬਹੁਤ ਸੋਹਣੀ ਬੈੜ।
ਆਹ ਨਸਲ ਬਹੁਤ ਹੈ ਜੀ। ਹੂੰ, ਕੁਆਲਿਟੀ ਪੂਰੀ।
ਮੋੜ ਲਿਓ।
ਆਜੋ ਆਜੋ ਆਜੋ। ਬੋਦੀ ਵਾਲੀ ਵੈੜ ਆ ਜੀ।
ਬਹੁਤ ਚੰਗੀ ਬੱਚੀ ਆ, ਅਸਲ ਕੁਆਲਿਟੀ ਆ ਬੱਚੀ।
ਹੂੰ, ਦੰਦਾਂ ਵਿੱਚ ਜੀ ਉਮਰ ਸੁਣਾਣਾ ਬਾਜੀ ਜੀ?
ਛੇ ਦੰਦ ਆ ਸੰਦੀਪ ਵੀਰ, ਸੂਆ ਦੂਜਾ ਵੀ।
ਛੇ ਦੰਦ। ਹੂੰ, ਦੂਜਾ ਸੂਆ, ਛੇ ਦਾ। ਇਹਦਾ ਮੁੱਲ ਜੀ ਫਿਰ?
ਇਹਦਾ ਵੀ ਫੋਨ ਤੇ ਕਰਾਂਗੇ।
ਅੱਛਾ, ਇਹ ਵੀ ਫੋਨ ਤੇ ਹੋਊਗਾ ਜੀ।
ਹਾਂਜੀ
ਚਲੋ ਲੋ ਜੀ, ਵੀ ਮੁੱਲ ਫੋਨ ਤੇ ਆਉਣਾ।
ਹਾਂ
ਰਾ ਥੱਲੇ ਨਾ ਰੋ, ਥੱਲੇ ਵਿਖਾਰੇ ਕਰੇ ਕਰੇ। ਠੀਕ ਹੈ, ਐ ਵਿਖਾਰੇ ਥੱਲੇ। ਚਲ ਬਸ ਠੀਕ ਆ। ਤੇ ਆ ਵੀ ਦੂਜਾ ਸੂਆ ਜੀ, ਗੱਭਣ।
ਹਾਂਜੀ ਹਾਂਜੀ ਇਹ ਵੀ ਬਹੁਤ ਚੰਗੀ ਬੱਚੀ ਹੈ ਜੀ।
ਲੋ ਜੀ, ਇਹ ਵੀ ਗੱਭਣ ਵੈੜ ਆ, ਬਹੁਤ ਵੱਡੀ ਵੈੜ ਆ। ਚੈੱਕ ਕਰੋ ਕਰਾਣੀ, ਕੱਟ ਵਾਲਾ ਲੇਵਾ। ਇਹ ਦੁੱਧ ਬਾਜੀ ਫਿਰ ਕਿੰਨਾ ਕਰੂਗੀ?
ਸੰਦੀਪ ਵੀਰ, ਇਹ ਵੀ ਚਾਲੀ ਪਲੱਸ ਹੀ ਚੱਲੇਗੀ ਬੱਚੀ।
ਇਹ ਵੀ ਚਾਲੀ ਪਲੱਸ ਹੀ ਚੱਲੂਗੀ।
ਹਾਂ ਹਾਂ,
ਠੀਕ ਆ, ਆ ਜਾਓ ਵੀਰੇ, ਆ ਜਾਓ।
ਸਟਰਕਚਰ ਵਿਖਾ ਦਿਓ ਇੱਕ ਵਾਰੀ। ਖਿਲਾਰਿਓ ਖਿਲਾਰਿਓ ਰਾਜੂ, ਖਿਲਾਰਿਓ ਪੁੱਤ, ਪਿੱਛੇ ਪਿੱਛੇ ਵਿਖਾਇਓ ਸਟਰਕਚਰ ਪ੍ਰੋਪਰ ਸਾਰੇ,
ਮੈਂ ਨਾ ਇਹ ਖੜਾਈ ਖੜਾਈ ਕਰੀ ਖੜਾਈ ਵੀਰੇ, ਐਰੋ ਦੇ ਪਿੱਛੇ ਵਿਖਾ। ਹੂੰ, ਬੜੀ ਨਸਲ ਆ ਨਾ ਬਾਜੀ।
ਇੱਥੋਂ ਵਿਖਾਇਓ ਸਾਰੇ ਪ੍ਰੋਪਰ ਨਾ ਵੈੜ।
ਹੂੰ, ਇੱਧਰ ਲੈ ਪਿੱਛੇ ਨਾਲ। ਠੀਕ ਆ, ਚਲੋ ਲੈ ਜਾਓ ਲੈ ਜਾਓ ਲੈ ਜਾਓ।
ਬਹੁਤ ਸੋਹਣੀ ਵੈੜ ਹੈ।
ਹੂੰ, ਇਹ ਵੀ ਮੁੱਲ ਫੋਨ ਤੇ ਜੀ।
ਹਾਂ, ਫੋਨ ਤੇ
ਲਓ ਜੀ, ਇਹ ਵੀ ਮੁੱਲ ਫੋਨ ਤੇ ਆਊਗਾ ਜੀ। ਉਹਨੇ ਫੋਨ ਫੋਨ ਲਾਇਆ ਦੱਬ ਕੇ, ਕੋਈ ਚੱਕਰ ਨਹੀਂ ਗੱਲ ਨਹੀਂ।
ਬਹੁਤ ਸੋਹਣੀਆਂ ਵੈੜਾਂ ਸੰਦੀਪ ਵੀਰ।
ਹਾਂ, ਇਹ ਬਾਜੀ ਪਹਿਲਾ ਸੂਆ ਲੱਗਦੀ ਫਿਰ?
ਇਹ ਪਹਿਲਾ ਜੀ ਸੰਦੀਪ ਵੀਰ ਖੀਰੀ, ਦੋਂਦ ਦਾ ਦੰਦ ਕੱਢਦੀ ਹੈ ਬੱਚੀ।
ਇਹ ਵੀ ਗੱਭਣ।
ਹਾਂਜੀ, ਗੱਭਣ ਹੈ ਬੱਚੀ।
ਲਓ ਜੀ ਖੀਰ।
ਇਹ ਦਿਨ ਪੰਜ ਸੱਤ ਲੈਂਦੀ ਹੈ ਬੱਚੀ, ਬਹੁਤ ਚੰਗੀ ਹੈ ਜੀ।
ਹਾਂ, ਇਹ ਵੀ ਵੀਰੇ ਖੋਲੋ। ਲਓ ਜੀ, ਗੱਭਣ ਵੈੜ ਖੀਰੀ।
ਕਰੈਕਟਰ ਬਹੁਤ ਸੋਹਣੇ ਬੱਚੀ ਦੇ। ਪਹਿਲਾਂ ਵਾਲੀ ਬੱਚੀ ਤੀਹ ਪਲੱਸ ਕੱਢੇਗੀ ਸੰਦੀਪ ਵੀਰ।
ਮੈਂ ਨਾ ਨਸਲ ਬੜੀ ਹੈ ਨਾ।
ਐ ਨੂੰ ਕੱਢ ਦਿਓ ਰਾਜੂ ਬੇਟਾ।
ਬ- ਲੰਮੀ ਲੰਮੀ। ਲਓ ਜੀ, ਕਰੋ ਚੈੱਕ।
ਦੋਂਦ ਦਾ ਦੰਦ ਇੱਕ ਭੰਨ ਗਈ ਹੈ ਬੱਚੀ।
ਨਸਲ ਨਸਲ ਵੇਖੋ ਕਰਾਂ ਦੀ। ਐ ਥੱਲੇ ਕਰ। ਠੀਕ ਹੈ, ਆ ਜਾਓ ਆ ਜਾਓ।
ਪੁੱਛ ਲਾ ਗਾਈ ਨੂੰ,
ਆਓ।
ਲੈ ਆ।
ਹਾਂ, ਇਹਨਾਂ ਇਹ ਵੀ ਇਹ ਵੀ ਫੋਨ ਤੇ ਹੋਊਗਾ ਜੀ।
ਹਾਂ, ਇਹਦਾ ਵੀ ਸੰਦੀਪ ਵੀਰ
ਚਲੋ ਜੀ, ਨਹੀਂ ਨਹੀਂ ਠੀਕ ਹੈ ਜੀ।
ਆ ਵੀ ਸੰਦੀਪ ਵੀਰ ਚੌਕੀ ਆ ਬੱਚੀ, ਦੰਦ ਵਿਖਾਇਓ ਰਾਜੂ।
ਅੱਛਾ, ਚਾਰ ਦੰਦ ਹੈ ਜੀ।
ਚਾਰ ਦੰਦ ਆ ਬੱਚੀ ਦੇ ਨਾ, ਬੱਚਾ ਲਾਇਆ ਸੀਗਾ।
ਹਾਂਜੀ ਹਾਂਜੀ।
ਹਾਂ,
ਚਾਰ ਹੀ ਆ, ਚਾਰ ਹੀ ਆ, ਕੋਈ ਨਹੀਂ, ਠੀਕ ਆ, ਚਾਰ ਹੀ ਆ।
ਚਾਰੇ ਦੰਦ, ਚਾਰੇ ਦੰਦ।
ਤੋਰੋ, ਚੋਗੇ ਵੀ ਮਾੜੇ ਮਾੜੇ ਕੱਢਦੇ ਆਈ ਆ।
ਤੋਰੇ ਇੱਥੇ ਤੋਰ ਵਿੱਚ ਅੰਦਰ।
ਦੁੱਧ ਕਿੰਨਾ ਜੀ ਹੁਣ?
ਇਹ ਬੱਚਾ ਲਾਇਆ ਸੀ ਸੰਦੀਪ ਵੀਰ, ਥੋੜੇ ਨਾ ਤੁਹਾਡੇ ਆਉਣ ਕਰਕੇ ਨਾ ਚੋਈ ਜਾਂਦੇ ਆਪਾਂ ਤੇ ਫਿਰ ਰੁਕ ਗਏ ਆਪਾਂ।
ਅੱਛਾ, ਹਾਂਜੀ ਹਾਂਜੀ
ਕਮਾ ਲਿਆ।
ਬਾਈ ਜੀ, ਕਿੰਨਾ ਦੁੱਧ ਹੁਣ?
ਇੱਥੇ ਵੀਹ ਕਿਲੋ ਸੰਦੀਪ ਵੀਰ ਹੈਗਾ।
ਅੱਛਾ, ਵੀਹ ਕਿਲੋ ਦੁੱਧ ਹੈਗਾ, ਠੀਕ ਆ।
ਹਾਂ, ਇਹ ਕਾਲੀ ਜਰਸੀ ਆ ਸੰਦੀਪ ਵੀਰ, ਆਇਰਸ਼ਾਇਰ ਦੀ ਬੱਚੀ ਆ ਮਗਰ ਇਹਦੇ।
ਕਾਲੀ ਜਰਸੀ, ਬਿਲਕੁਲ। ਹੂੰ, ਬੱਛੀ ਮਗਰ ਆ ਗਈ ਯਾਰ ਸ਼ਹਿਰ ਦੀ।
ਹਾਂ, ਬੰਦ ਹੋ ਯਾਰ।
ਇਹ ਵੀ ਦਿਖਾ ਦਿਓ। ਹਾਂ, ਬੰਦ ਬੰਦ ਬੰਦ। ਬਾਈ ਜੀ, ਫਿਰ ਇਹਦਾ ਮੁੱਲ?
ਇਹ ਵੀ ਸੰਦੀਪ ਵੀਰ ਜੀ ਅਠਾਸੀ ਹਜ਼ਾਰ ਦੀ ਬੱਚੀ ਦੇ ਦਾਂਗੇ।
ਚਲੋ ਬੱਛੀ ਵਿਖਾ ਦਿਓ।
ਬੱਚੀ ਵਿਖਾ ਦਿਓ ਜੀ ਇਹਦੀ।
ਆ ਵੇਖੋ, ਅਠਾਸੀ ਹਜ਼ਾਰ ਦੀ।
ਇਧਰੋਂ ਆ ਜਾਓ ਰਾਜੂ ਤੁਸੀਂ। ਹਾਂ,
ਨਹੀਂ, ਠੀਕ ਆ, ਚਲੋ।
ਬਹੁਤ ਸੋਹਣੀ ਵੈੜ ਹੈ, ਚਮਕ ਚਮਕ ਬੱਚੀ ਦੀ ਬਹੁਤ ਪਿਆਰੀ ਹੈ, ਕਰੈਕਟਰ ਬਹੁਤ ਸੋਹਣੇ ਬੱਚੀ ਦੇ ਦੁੱਧ ਵਾਲੇ ਆ।
ਹਾਂ, ਠੀਕ ਆ। ਅੰਦਰ ਕਿੰਨੀ ਆ ਜੀ?
ਆ ਕੱਢਿਓ ਬੱਚੀ ਉਰਲੀ, ਬਾਹਰ ਹੀ ਲੈ ਆਈਏ ਉਹ ਸਾਰੀਆਂ ਇੱਥੇ ਆ ਜਾਂਦੀ।
ਬਾਹਰ ਬਾਹਰ ਹੀ ਲਈ ਆਓ ਜੀ। ਆ ਇੱਥੇ ਇਹ ਗੱਭਣ ਜੀ ਵੀ?
ਨਹੀਂ, ਸੂਈ ਵੀ ਆ ਵੈੜ।
ਅੱਛਾ, ਦੁੱਧ ਕਿੰਨਾ ਜੀ?
ਇਹ ਸੰਦੀਪ ਵੀਰ ਜੀ ਆਪਣਾ ਇਹਦੇ ਥੱਲੇ ਕੱਲ ਸੂਈ ਵੀ ਆ।
ਹੂੰ,
ਇਹ ਮੰਨ ਲਓ ਵੀ ਛੱਬੀ ਇੱਕ ਪੱਚੀ ਛੱਬੀ ਕਿਲੋ ਬੱਚੀ ਥੱਲੇ ਬੌਲੀ ਸਟਾਰਟਿੰਗ ਹੀ ਹੋਊਗੀ ਥੱਲੇ, ਦੂਜਾ ਸੂਆ ਵਾ।
ਅੱਛਾ, ਠੀਕ ਆ। ਦੂਜਾ ਸੂਆ ਜੀ ਕਰੋ, ਬਹੁਤ ਵੱਡੀ ਵੈੜ ਹੈ ਵੀ।
ਹਾਂ,
ਆ ਦੇਖੋ, ਬੱਚਾ ਮਗਰ ਜੀ, ਬੱਚਾ ਮਗਰ ਆ ਕੇ।
ਇਹਦਾ ਬੱਚਾ ਜੀ। ਹਾਂ,
ਲੰਮੀ ਤੋਰ ਵੀਰੇ, ਤੋਰ ਲਓ, ਤੋਰ ਲਓ। ਨਹੀਂ, ਠੀਕ ਹੈ ਜੀ।
ਦੂਜੀ ਲਿਓ
ਇਹ ਬਾਜੀ ਫਿਰ ਕਿੰਨਾ ਕਰੂਗੀ ਫਿਰ ਉਹਦਾ?
ਸੰਦੀਪ ਵੀਰ, ਦੁੱਧ ਦੇ ਵੀ ਬੱਚੀ ਤੇਤੀ ਚੌਂਤੀ ਪੈਂਤੀ ਕਿਲੋ ਦੇ ਨੀਅਰ ਅਬਾਊਟ ਜਾਊਗੀ।
ਤੇਤੀ ਚੌਂਤੀ ਪੈਂਤੀ ਲੀਟਰ ਕਰੂਗੀ।
ਆਰਡਰ ਆਰਡਰ ਕੰਪੈਕਟ ਵੱਛੀ ਦਾ ਬਹੁਤ ਚੰਗੀ ਆ।
ਠੀਕ ਆ, ਆ ਜਾਓ ਜੀ, ਆ ਜਾਓ। ਇਹ ਵੀ ਮੁੱਲ ਫੋਨ ਤੇ ਜੀ
ਸਾਰਿਆਂ ਦੇ ਨਾਲ ਨਾ ਫੋਨ ਤੇ ਕਰੀ ਜਾਈਏ ਆਪਾਂ।
ਜਾਂ ਫਿਰ ਇਹਦਾ ਕਰ ਲਈਏ?
ਇਹ ਇੱਕ ਪੱਚੀ ਦੀ ਦੇ ਦਾਂਗੇ।
ਇੱਕ ਲੱਖ ਪੱਚੀ ਹਜ਼ਾਰ ਦੀ।
ਹਾਂ, ਇਹ ਵੀ ਸੰਦੀਪ ਵੀਰ ਦੂਜਾ ਸੂਆ ਵਾ, ਇਹ ਵੀ ਕੱਲ ਸ਼ਾਮ ਦੀ ਸੂਈ ਵੀ ਆ।
ਚਲੋ, ਤੇ ਆ ਦੂਜਾ ਸੂ। ਅੱਛਾ
ਹਾਂ, ਇਹਦੇ ਮਗਰ ਵੀ ਬੱਚਾ ਵਾ।
ਅੱਛਾ, ਠੀਕ ਆ।
ਹਾਂ,
ਦੁੱਧ ਹੁਣ ਕਿੰਨਾ ਜੀ?
ਮੰਨ ਲਓ ਵੀ ਵੀਹ ਕਿਲੋ ਬੋਲਾ ਮੰਨ ਕੇ ਚੱਲੋ, ਅਠਾਰਾਂ ਤੋਂ ਵੀਹ ਕਿਲੋ ਦੇ ਨੀਅਰ ਅਬਾਊਟ ਹੋਊਗਾ ਇਹਦੇ ਥੱਲੇ।
ਬੋਲਾ ਹੀ ਬੋਲਾ ਹੀ ਮੰਨੀ ਹਨਾ। ਹਾਂ,
ਫੇਸ ਵਿਖਾ ਦਿਓ ਮੇਰਾ।
ਐ ਰੋਡ ਐ ਬੈਗ ਨਾ ਥੱਲੇ ਫੇਸ ਤੇ ਥਣ ਤੋਂ। ਤੋਰੋ ਵੀਰੇ, ਤੋਰੋ ਤੋਰੋ ਤੋਰੋ। ਲਓ ਜੀ,
ਇਹ ਸੰਦੀਪ ਵੀਰ ਇੱਕ ਪੰਦਰਾਂ ਦੀ ਵੱਛੀ ਦੇ ਦਾਂਗੇ।
ਇੱਕ ਲੱਖ ਪੰਦਰਾਂ ਹਜ਼ਾਰ ਦੀ।
ਹਾਂ,
ਚਲੋ ਠੀਕ ਆ। ਹੋਰ ਇਸ ਤੋਂ ਇਲਾਵਾ ਜੀ?
ਬਾਕੀ ਸੰਦੀਪ ਵੀਰ ਵਿੱਚੋਂ ਮਾਲ ਚੁਆਈ ਕਰਾਈ ਜਾਂਦੇ ਹਾਂ।
ਹਾਂਜੀ ਹਾਂਜੀ, ਬਹਾਰ ਮਾੜਾ ਅੰਦਰ।
ਆਹ ਦੇਖਿਓ, ਹਾਂ, ਇਹਨਾਂ ਦੇ ਚੁਆਈ ਕਰ ਦਿੱਤੀ ਆ ਮਾਲ ਦੀ ਹੁਣ ਇਹਨਾਂ ਦੀ ਹੁਣ ਨਾ, ਬਾਕੀ ਅਸੀਂ ਅਗਲੀਆਂ ਵੀਡੀਓ 'ਚ ਪਾ ਦਾਂਗੇ।
ਚਲੋ ਜੀ, ਬਾਕੀ ਆਹ ਦੇਖੋ ਗਾਵਾਂ ਇੱਧਰ ਵੀ ਨਾਲ। ਠੀਕ ਹੈ, ਚਲੋ। ਬਾਕੀ ਮੇਰਾ ਵੀਰੇ ਕੋਈ ਨਹੀਂ, ਫੋਨ ਫਾਨ ਲਾਇਆ ਕਰੋ ਤੇ ਕੋਈ ਮਾਲ ਹਰ ਵਕਤ ਬਾਈਆਂ ਕੋਲ ਹੁੰਦਾ ਹੀ ਆ, ਕਿ ਨਹੀਂ ਜੀ?
ਹਾਂਜੀ, ਹਾਂ, ਹੂੰ ਹੂੰ ਬਿਲਕੁਲ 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 ਸੰਦੀਪ ਵੀਰ, ਆਪਣਾ ਇਹ ਹੈ ਕਿ ਜਦੋਂ ਮਰਜ਼ੀ ਭੈਣ ਭਰਾ ਐਨੀ ਟਾਈਮ, ਮੈਂ ਪੰਦਰਾਂ ਤੋਂ ਅਠਾਰਾਂ ਜਾਨਵਰ ਵੀਹ ਐਨੀਮਲ ਅਵੇਲੇਬਲ ਹੁੰਦੇ ਆ।
ਹਾਂਜੀ ਹਾਂ, ਬਸ ਜੀ ਬਸ, ਹੁੰਦੇ ਹੁੰਦੇ ਹੀ ਆ ਨਾ ਜੀ।
ਜੇ ਇਸ ਹਵੇਲੀ ਨਾ ਹੋਵੇ ਤੇ ਆ ਨਾਲ ਇੱਕ ਹਵੇਲੀ ਉਧਰ ਵੀ ਦੂਜੀ ਸਾਈਡ ਮਾਲ ਦਸ ਬਾਰਾਂ ਜਾਨਵਰ ਉਧਰ ਬੱਝੇ ਹੁੰਦੇ ਆ, ਪੰਦਰਾਂ ਸਤਾਰਾਂ ਜਾਨਵਰ, ਪੱਚੀ ਤੀਹ ਐਨੀਮਲ ਅਵੇਲੇਬਲ ਰਹਿੰਦੇ ਰਹਿੰਦੇ ਆ।
ਚਲੋ ਹਾਂਜੀ, ਤੇ ਹਰ ਹਾਂਜੀ ਹਾਂਜੀ ਹਾਂਜੀ, ਤੇ
ਤੇ ਬਾਕੀ ਚਲੋ ਧੰਨਵਾਦ ਸੰਦੀਪ ਜੀ ਤੁਹਾਡਾ, ਵਿਜ਼ਿਟ ਕੀਤਾ ਤੁਸੀਂ ਸਾਡੇ ਕੋਲ।
ਹਾਂਜੀ, ਚਲੋ।
ਬਾਕੀ ਪ੍ਰਮਾਤਮਾ ਸੋਹਣਾ ਕਾਰੋਬਾਰ ਸਾਰੇ ਵਪਾਰੀ ਭਾਈਚਾਰੇ ਬਹੁਤ ਸੋਹਣਾ ਕਰ ਰਹੇ ਨੇ। ਤੇ ਬਾਕੀ ਜਿਹੜਾ ਕੋਈ ਵੀਰ ਭਰਾ ਆਵੇ, ਖੜੇ ਕਰੇ, ਆਪਣੀ ਤਸੱਲੀ ਕਰਕੇ ਖੜੇ, ਠੀਕ ਹੈ, ਕਿਉਂਕਿ ਪਿੱਛੋਂ ਰੁਪਈਏ ਲਾ ਕੇ ਆਉਂਦੇ ਕਰਦੇ ਕਿੱਦਾਂ ਵੀ ਅਗਲੇ ਘਰ ਕੋਈ ਢਿੱਲ ਮੱਠ ਹੋ ਜੇ ਜਾਂ ਕੋਈ ਉਨੀ ਇੱਕੀ ਹੋ ਜੇ ਕਰ ਜੇ ਕਿੱਦਾਂ ਵੀ, ਕਿ ਇਹਨਾਂ ਵੇਖੋ ਹਨਾ, ਆਪਾਂ ਕੋਈ ਕਹਿ ਨਹੀਂ ਸਕਦੇ।
ਬਿਲਕੁਲ ਜੀ, ਬਿਲਕੁਲ। ਹੂੰ, ਬਿਲਕੁਲ।
ਤੇ ਆਪਣੀ ਤਸੱਲੀ ਕਰਕੇ, ਬਰੀਡ ਵਾਲੇ ਜਾਨਵਰ ਆ, ਕੁਆਲਿਟੀ ਵਾਲੇ ਐਨੀਮਲ ਆ ਸਾਰੇ, ਆਪਣਾ ਮੇਰਾ ਭਰਾ ਤਸੱਲੀ ਕਰਕੇ ਆਪਣੇ ਖੜੋ।
ਚਲੋ
ਤੇ ਜਦੋਂ ਅਸੀਂ ਇੱਧਰੋਂ ਮਜੀਠੇ ਵੱਲੋਂ ਆਈਏ ਤੇ ਮਜੀਠਾ ਤਜਿੰਦਰਾ ਪੈਲਸ ਫਤਿਹਗੜ੍ਹ ਚੂੜੀਆਂ, ਤੇ ਜੇ ਅਸੀਂ ਬਟਾਲੇ ਵੱਲੋਂ ਆਈਏ ਤੇ ਰਵਿਦਾਸ ਚੌਂਕ, ਡੇਰੇ ਵੱਲੋਂ ਆਈਏ ਰਵਿਦਾਸ ਚੌਂਕ ਦੇ ਨਾਲ ਹੀ ਹੈ।
ਹਾਂਜੀ ਹਾਂਜੀ ਠੀਕ ਆ।
ਠੀਕ ਹੈ ਜੀ।
ਸਤਿ ਸ਼੍ਰੀ
ਫਤਿਹਗੜ੍ਹ ਚੂੜੀਆਂ, ਨੰਬਰ ਮੇਰਾ ਪਚਾਨਵੇਂ ਜ਼ੀਰੋ ਗਿਆਰਾਂ ਦੋ ਹਜ਼ਾਰ ਪੰਜ। ਠੀਕ ਹੈ ਸੰਦੀਪ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ।